ਲਓ ਵੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ G S B vlogger channel ਵਿੱਚ ਗਾਇਸ। ਤੇ ਅੱਜ ਹੈਗਾ ਹੈ ਮੇਰਾ paper, ਉਹ ਵੀ ਮੈਥ ਦਾ। ਤੇ ਤੁਸੀਂ ਕਹਿਣਾ ਇਹਨੇ, ਚਲੋ ਇਹ ਸਰਪ੍ਰਾਈਜ਼ ਆ, ਦੱਸਣਾ ਨਹੀਂ ਆ ਤੁਹਾਨੂੰ ਕੀ ਰੱਖਿਆ ਮੈਂ। ਤੇ ਪਰ ਅੱਜ ਮੇਰਾ paper ਹੈ ਮੈਥ ਦਾ, ਤੇ ਪਰਸੋਂ ਮੇਰਾ paper ਹੈ ਪੰਜਾਬੀ ਦਾ, ਫਿਰ ਮੇਰਾ ਅੰਗਰੇਜ਼ੀ ਦਾ, ਫਿਰ ਮੇਰਾ ਆਪਣਾ ਹੈਗਾ, ਨਹੀਂ ਚੱਲ ਬਾਅਦ ਚ ਦੱਸਾਂਗੇ ਜਦੋਂ paper ਹੋਊਗਾ। ਪਹਿਲੀ ਗੱਲ ਮੈਂ ਚੇਤਾ ਹੀ ਭੁੱਲ ਗਿਆ ਕਾਹਦਾ paper ਆ। ਤੇ ਹੁਣ ਸਰਤਾਜ ਆਊਗਾ ਤੇ ਪ੍ਰਭ ਨੇ ਵੀ ਆਉਣਾ ਆ, ਫਿਰ ਆਪਾਂ ਚੱਲਦੇ ਹਾਂ ਦੋਸਤੋ। ਅੱਜ ਫਿਰ ਫੋਨ ਲੈ ਕੇ ਨਾਲ ਲੈ ਕੇ ਜਾਣਾ, ਕਿਉਂਕਿ ਮੈਂ ਠੀਕ ਨਹੀਂ ਹੈਗਾ। ਜਿੱਦਣ ਮੈਂ ਠੀਕ ਨਹੀਂ ਹੁੰਦਾ ਉਦੋਂ ਫੋਨ ਨਾਲ ਲੈ ਜਾਣਾ, ਕਿਉਂਕਿ ਬਾਈ ਚਾਂਸ ਜੇ ਮੈਂ ਜ਼ਿਆਦਾ ਨਾ ਠੀਕ ਹੋਇਆ ਤਾਂ ਘਰੇ ਫੋਨ ਕਰਦਾ। ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਸਕੂਲੇ, ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਲਓ ਵੀ ਦੋਸਤੋ, paper ਸਾਡਾ ਹੋ ਚੁੱਕਾ ਆ ਤੇ ਉਹ ਆਂਦੇ ਉਹਨੂੰ ਛੱਡ ਕੇ ਆਉਣਾ। ਮੈਂ ਕਿਹਾ ਜਾਓ ਛੱਡ ਆਓ, ਤੇ ਓਨਾ ਚਿਰ ਉਹ ਨਾਲੇ ਮੋਟਰਸਾਈਕਲ ਲੈ ਆਉਂਦੇ ਆ ਤੇ ਆਪਾਂ ਫਿਰ ਚੱਲਦੇ ਗਾਇਸ ਘੜੀ ਨੂੰ। ਹੋਰ ਪੰਜ ਮਿੰਟ ਰੁਕ ਜਾਓ, ਚੱਲਦੇ ਦੋਸਤੋ ਆਪਾਂ ਘਰੇ। Paper ਬਹੁਤ ਵਧੀਆ ਹੈ ਦੋਸਤੋ ਅੱਜ, ਬਹੁਤ ਜ਼ਿਆਦਾ ਵਧੀਆ ਹੈ paper ਅੱਜ ਤੇ। ਲਓ ਵੀ ਦੋਸਤੋ, ਮੈਂ ਹੁਣ ਆ ਚੁੱਕਾ ਆ ਘਰੇ ਤੇ ਸਾਰਾ paper ਬਹੁਤ ਵਧੀਆ ਆਇਆ ਆ। ਆ ਜਾਣੇ ਪੰਜਾਹ ਸੱਠ ਨੰਬਰ ਤੁਹਾਡੇ ਭਰਾ ਦੇ। ਤੇ ਮੰਮੀ ਨੂੰ ਫੋਨ ਕਰਨਾ, ਫੋਨ ਤੇ ਮੰਮੀ ਦਾ ਇੱਥੇ ਘਰੇ ਹੀ ਆ। ਤੇ ਹੁਣ ਤੁਹਾਡਾ ਭਰਾ ਠੀਕ ਵੀ ਆ। ਹੁਣ ਤੁਹਾਨੂੰ ਮਿਲਦਾ ਗਾਇਸ ਮੈਂ ਬਾਅਦ ਵਿੱਚ, ਰੋਟੀ ਪਾਣੀ ਖਾਈਏ ਗਾਇਸ, ਬਾਏ ਬਾਏ। ਹਾਂ, ਨੈਕਸਟ paper ਦੀ ਤਿਆਰੀ ਕਰੀਏ ਯਾਰ ਪੰਜਾਬੀ ਦੇ। ਲੋ ਵੀ ਦੋਸਤੋ, ਭਰਾ ਤੁਹਾਡਾ ਹੁਣ ਚੱਲਾ ਟਿਊਸ਼ਨ ਤੇ, ਤੇ ਮੈਂ ਹਾਂ ਪੰਜਾਬੀ ਦਾ paper ਆ ਅਗਲਾ, ਤੇ ਹੁਣ ਪੜ੍ਹਦੀ ਆਪਾਂ। ਪੜ੍ਹਨ ਤੇ ਸਵੇਰ ਦਾ ਹੀ ਦਿਆ ਹਾਂ ਮੈਂ, ਉੱਥੋਂ ਆ ਕੇ ਕਾਪੀ ਕੱਢਣ ਦਿਆ ਹਾਂ। ਇੱਥੇ ਸਾਰਾ ਢੇਰ ਲਾ ਕੇ ਰੱਖਿਆ ਕਿਤਾਬਾਂ ਦਾ, ਆਪਣੇ ਫੇਵਰੇਟ ਫੇਵਰੇਟ ਸਿੰਗਰ ਦੀ ਕਾਪੀਆਂ ਰੱਖੀਆਂ ਮੈਂ ਭਰਾ ਲੋਕਾਂ ਨੇ ਵੈਸੇ ਨਾ। ਤਾਂ ਮੈਂ ਚੱਲਾ ਟਿਊਸ਼ਨ ਤੇ, ਆ ਚੈੱਕ ਕਰੋ, ਲੈ ਲਈ ਬੁੱਕ। ਤੇ ਹੁਣ ਬੈਗ ਬਹੁਤ ਹਲਕਾ ਮੇਰਾ ਅੱਜ। ਇੱਕ ਪਤਾ ਨਹੀਂ ਕਿਹੜੀ ਮੇਰੇ ਤੋਂ ਹੋਰ ਆਹੇ ਆ ਜੀ। ਆਹ ਪਤਾ ਨਹੀਂ ਸ਼ਾਇਦ ਅੰਗਰੇਜ਼ੀ ਦੀ ਆ, ਅਗਲਾ paper ਅੰਗਰੇਜ਼ੀ ਦਾ ਵੀ ਹੈਗਾ ਨਾ, ਨਹੀਂ ਰਫ ਆ। ਆਹ paper ਬੜਾ ਸਿਰਾ ਆ। ਹੁਣ ਚੱਲਦੇ ਆ ਦੋਸਤੋ ਟਿਊਸ਼ਨ ਤੇ। ਅੰਮਾ ਚੱਲਾਂ ਜੇ, ਚੱਲਾਂ ਅੰਮਾ। ਘਾਸ ਢੋਲਿਆ ਇੱਕ ਸੜੀਆਂ ਦਾ ਅੱਗ ਦੀ ਤੂੰ ਬੱਲੀਏ, ਫੁੱਲ ਗੁਲਾਬ ਦਾ, ਦਿਲ ਤੇਰੇ ਉੱਤੇ ਆ ਗਿਆ ਜਨਾਬ ਦਾ। ਮੌਸਮ ਚੈੱਕ ਕਰਵਾ ਵੇ। ਓਏ ਹੋਏ ਫਿਰ। ਲੋ ਵੀ ਦੋਸਤੋ, ਪਿੱਛੇ ਅੰਕਲ ਧੋਂਦੇ ਨੇ ਗੱਡੀ। ਤੇ ਹੁਣ ਆਪਾਂ ਚੱਲੇ ਆ ਦੋਸਤੋ ਘਰੇ, ਟਿਊਸ਼ਨ ਪੜ੍ਹ ਲਈ ਆਪਾਂ। ਤੇ ਸਵੇਰੇ ਮੇਰਾ ਪੰਜਾਬੀ ਦਾ paper ਹੈ। ਜਾਨੂ ਵੀਰ ਵੀ ਆ ਚੁੱਕਾ ਹੈ, ਆਂਦਾ ਮੋਟਰਸਾਈਕਲ ਲੈ ਕੇ ਆਇਆ, ਕਿਉਂਕਿ ਉਹ ਡਰ ਗਿਆ ਸੀ, ਕੁੱਤਾ ਆ ਗਿਆ ਸੀ ਲਾਗੇ। ਹੁਣ ਆਪਾਂ ਚੱਲਦੇ ਹਾਂ ਦੋਸਤੋ ਟਿਊਸ਼ਨ ਤੇ। ਆਹ ਟਿਊਸ਼ਨ ਜਾਣਾ ਘਰੇ ਹੈ।
ਭੱਜ ਗਿਆ ਸੀ ਆਪਾਂ ਪਹਿਲਾਂ।
ਹਾਂ ਆਵੇ ਆਵੇ ਸਿੰਘ ਹੋਣਾ ਨੇ ਮਹੱਲਿਆਂ ਨੇ ਡਰਾ ਦੇਣੇ ਜਿੱਦਾਂ ਇਹਦੀ ਚਲਾਉਣੀ ਆ ਤੇ ਚਲੀਏ।
ਚੱਲ ਸਿੰਘ ਬਹਿ ਤੂੰ ਪਹਿਲਾਂ।
ਲੋ ਵੀ ਫਰੈਂਡਸ, ਆਪਣੇ ਥੱਲੇ ਪ੍ਰਾਹੁਣੇ ਆਏ ਹੋਏ ਨੇ ਤੇ ਫਰੈਂਡਸ ਹੁਣ ਮੈਂ ਚੱਲਾਂ ਦੁੱਧ ਲੈਣ ਫਰੈਂਡਸ, ਤੇ ਹੁਣ ਮੈਂ ਡਿੱਗੀ ਲੈ ਲਈ ਆ ਤੇ ਦੁੱਧ ਸਵੇਰੇ ਮੈਂ ਦੁੱਧ ਹੀ ਫੜਾ ਜਾਂਦਾ, ਅੱਜ ਆਂਦਾ ਹੀ ਫੜਾਇਆ ਭਰਾ ਡਿੱਗੀ। ਮੈਂ ਚਲੋ ਠੀਕ ਹੈ ਭਰਾ, ਫਿਰ ਇਹਨਾਂ ਦਾ ਟਾਈਮ ਹੋ ਚੁੱਕਿਆ, ਆਪਾਂ ਬੱਤੀ ਜਗਾ ਲਈਏ। ਅੱਜ ਸੱਜੇ ਹੱਥ ਨਾਲ vlog ਕਰਨਾ, ਤੁਹਾਨੂੰ ਪਤਾ ਮੈਂ ਪਹਿਲੀ ਵਾਰ। ਚੱਲੀਏ ਗਾਇਸ ਹੁਣ ਥੱਲੇ। ਤਾਂ ਹੁਣੇ ਕੰਮ ਛੱਡੇ ਹੋਏ ਆ। ਲੋ ਵੀ ਦੋਸਤੋ, ਟੋਲੂ ਟਾਲੂ ਮੈਂ ਦੇ ਆਇਆ ਤੇ ਹੁਣ ਮੈਂ ਆ ਚੁੱਕਾ ਘਰ, ਤੇ ਹੁਣ ਗੁਰਦੁਆਰੇ ਦਾ ਟਾਈਮ ਹੋ ਚੁੱਕਾ ਹੈ ਤੇ ਹੁਣ ਚੱਲਦੇ ਆ ਦੋਸਤੋ ਗੁਰਦੁਆਰੇ। ਚੱਲੀਏ ਗਾਇਸ, ਨੂਰ ਆਇਆ ਨਹੀਂ ਉਦੋਂ ਦਾ, ਪਤਾ ਨਹੀਂ ਕੀ ਗੱਲ ਆ। ਲੋ ਵੀ ਦੋਸਤੋ, ਹੁਣ ਆਪਾਂ ਆ ਚੁੱਕੇ ਗੁਰਦੁਆਰੇ ਉੱਤੇ ਤੇ ਹੁਣ ਸੁੱਖ ਆਸਣ ਹੁੰਦੇ ਆ, ਆਪਾਂ ਜਾ ਕੇ ਸੇਵਾ ਕਰਾਉਂਦੇ ਆ। ਨੀਰ ਭਾਈ ਨੇ ਹਟਣਾ ਨਹੀਂ ਇਥੋਂ ਚੱਪਲਾਂ ਲਾਉਣ ਨੂੰ, ਪਰ ਆਪਾਂ ਕੱਲ ਤੋਂ ਬਾਅਦ ਸੁੱਟ ਦੇਣੀ ਆ ਜੇ ਇਦਾਂ ਕੀਤਾ ਇਹਨਾਂ ਨੇ ਤੇ। ਆਪਣੇ ਸਿੰਘ ਇਹ ਕਿਹੜਾ ਬਗਾਨੇ ਸਿੰਘ ਆ। ਤੇ ਆ ਰਹੇ ਜਗਦੀਪ ਭਾਈ, ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਘਰੇ। ਹੁਣ ਤੁਸੀਂ ਆਖਣਾ ਭਰਾ ਉੱਤੇ ਦਾ ਵੀ ਕਦੀ ਵਿਖਾ ਦਿਆ ਕਰ, ਚੱਲ ਕੇ ਦਿਨ ਮੈਂ ਜਿੱਦਣ ਪਾਠ ਹੁੰਦਿਆ ਹੋਊਗਾ ਤੇ ਵੀਡੀਓ ਇਦਾਂ ਲਾ ਲਾਂਗਾ ਤੇ ਤੁਹਾਨੂੰ ਵਿਖਾ ਦਾਂਗਾ। ਉਦਾਂ ਯਾਰ ਮੈਂ ਹਾਂ ਚੰਗਾ ਨੀ ਲੱਗਦਾ ਰੋਜ਼ ਅੰਦਰ ਦਰਬਾਰ ਦੇ ਵਿੱਚ ਬਹਿ ਕੇ ਵੀਡੀਓ ਬਣਾਉਣੀ, ਇਸ ਕਰਕੇ ਮੈਂ ਦਰਬਾਰ ਦੇ ਅੰਦਰ ਵੀਡੀਓ ਨਹੀਂ ਬਣਾਉਂਦਾ ਹੁੰਦਾ, ਡਿਸਟਰਬੈਂਸ ਹੋ ਜਾਂਦੀ। ਛਿਪਕਲੀਆਂ ਛਿਪਕਲੀਆਂ ਛਿਪਕਲੀਆਂ
Not responsive.
Difference difference but no difference. ਇਹ ਕੌੜ ਗਿੱਲਾ। ਹਾਂਜੀ ਵੀ ਦੋਸਤੋ, ਅੱਜ ਆ ਨੈਕਸਟ ਡੇ ਆਫ Exam ਤੇ ਅੱਜ ਤੁਹਾਡਾ ਭਰਾ ਫੇਰ ਤੋਂ ਹੋ ਚੁੱਕਿਆ ਰੈਡੀ ਸ਼ੈਡੀ, ਪਰ ਕੱਲ ਇਹ ਡਿਫਰੈਂਸ ਸੀ, ਕੱਲ ਮੈਂ ਲਾਲ ਫਿਫਟੀ ਬੰਨੀ ਸੀ, ਅੱਜ ਮੈਂ ਬੰਨੀ ਆ ਨੀਲੀ ਫਿਫਟੀ। ਤੇ ਹੁਣ ਦੋਸਤੋ ਆਉਂਦੇ ਆ ਯਾਰ ਬੇਲੀ ਤੇ ਫਿਰ ਆਪਾਂ ਚੱਲਦੇ ਆ ਦੋਸਤੋ। ਉਹ ਆ ਹੀ ਗਏ ਲੱਗਦਾ ਸਕੂਲੇ। ਅੱਛਾ, ਦੋਧੀ ਆਇਆ ਸਾਡਾ ਇਹ। ਮੈਨੂੰ ਲੱਗਾ ਸਾਡੇ ਯਾਰ ਬੇਲੀ ਆ ਗਏ ਜਾ ਕੇ ਦੁੱਧ।
ਲਾਲੀ ਆਇਆ ਵਾ।
ਹਾਂਜੀ, ਫਿਰ ਮੈਂ ਦੁੱਧ ਲੈ ਕੇ ਆਉਣਾ ਦੋਸਤੋ ਤੇ ਫਿਰ ਚੱਲਦੇ ਦੋਸਤੋ ਸਕੂਲੇ। ਲੋ ਵੀ ਦੋਸਤੋ, ਮੈਂ ਆ ਚੁੱਕਾ ਹਾਂ ਸਕੂਲੋਂ। ਸਕੂਲੋਂ ਆ ਕੇ ਤੇ ਹੁਣ ਮੈਂ ਨਾ ਪੱਗ ਲਾ ਲਈ ਆ ਵੀ ਅੱਜ ਦਾ paper ਹੀ ਬੜਾ ਘੈਂਟ ਹੋਇਆ ਆ। ਅੱਜ ਪੰਜਾਬੀ ਦਾ paper ਸੀ, ਮੈਂ ਸਾਰਾ ਖੁਦ ਕੀਤਾ ਆ ਤੇ ਥੋੜਾ ਬਹੁਤਾ ਇੱਧਰ ਉੱਧਰ ਦੇਖਿਆ, ਮੈਂ ਝੂਠ ਕੇ ਮਾਰਾਂ, ਕਿਉਂਕਿ ਪੰਜਾਬੀ ਆ ਮੈਨੂੰ ਇੰਨੀ ਸੋਹਣੀ ਵਧੀਆ ਲੱਗਦੀ ਪੰਜਾਬੀ ਤੇ ਮੈਨੂੰ ਸੌਖੀ ਵੀ ਲੱਗਦੀ ਪੰਜਾਬੀ ਸਾਰੇ ਸਬਜੈਕਟਾਂ ਨਾਲੋਂ, ਤੇ ਮੈਂ ਪੰਜਾਬੀ ਜ਼ਿਆਦਾ ਖੁਸ਼ ਹੋ ਕੇ ਕਰਦਾ ਆ। ਹੁਣ ਕੱਲ੍ਹ ਸਵੇਰੇ ਆ ਤੀਜਾ paper ਇੰਗਲਿਸ਼ ਦਾ, ਤਿੰਨੇ ਲਗਾਤਾਰ ਆ, ਫਿਰ ਪਰਸੋਂ ਛੁੱਟੀ ਆ ਤੇ ਫਿਰ ਅੱਗੋਂ paper ਆ। ਹੁਣ ਚੱਲਦੇ ਆ ਦੋਸਤੋ ਆਪਾਂ ਟਿਊਸ਼ਨ ਤੇ, ਤੁਹਾਨੂੰ ਮਿਲਦੇ ਆ ਟਿਊਸ਼ਨ। ਹੁਣ ਰੋਟੀ ਪਾਣੀ ਖਾਣੇ, ਤੁਹਾਨੂੰ ਮਿਲਦੇ ਇਸ ਬਾਅਦ ਵਿੱਚ। ਲੋ ਵੀ ਦੋਸਤੋ, ਹੁਣ ਮੈਂ ਚੱਲਾਂ ਟਿਊਸ਼ਨ ਤੇ ਕਿਉਂਕਿ ਟਿਊਸ਼ਨ ਦਾ ਟਾਈਮ ਹੋ ਚੁੱਕਾ ਆ ਤੇ ਬਾਹਰ ਮੌਸਮ ਇੱਕਦਮ ਬੱਦਲ ਵਾਲਾ ਹੋ ਚੁੱਕਾ, ਮੈਨੂੰ ਲੱਗਦਾ ਸਵੇਰੇ ਮੀਂਹ ਪੈ ਸਕਦਾ ਜਾਂ ਪਊਗਾ। ਤੇ ਇੱਕ ਵਾਰੀ ਤੁਹਾਨੂੰ ਮੈਂ ਵਿਖਾ ਦੇਣਾ ਬਾਹਰ ਦਾ ਮੌਸਮ। ਤੇ ਚੱਲਦੇ ਆ ਦੋਸਤੋ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦਾ ਟਿਊਸ਼ਨ ਤੇ ਜਾ ਕੇ ਬਈ।
ਪਰ ਨਾ ਵੇਖੋ ਸੋਹਣਾ ਲੱਗਣ ਨੇ, ਨਵੀਂ ਸ਼ਰਟ ਹੈ, ਨਵਾਂ ਪਰਨਾ, ਮਤਲਬ ਪਰਨਾ ਚਲੋ ਜਿੱਦਾਂ ਦਾ ਵੀ ਹੈ, ਪਰਨਾ ਪੁਰਾਣਾ ਹੀ ਹੈ ਪਰ ਹੈ ਤੇ ਬੰਨਿਆ ਆਵਾ ਚਿਰਾਂ ਬਾਅਦ ਹੈ। ਸ਼ਰਟ ਨਵੀਂ ਹੈ। ਤੇ ਹੁਣ ਚੱਲਦੇ ਦੋਸਤੋ ਆਪਾਂ ਟਿਊਸ਼ਨ ਤੇ। ਜਾਨੂ ਆ ਗਿਆ ਸ਼ਾਇਦ, ਉਹਦੇ ਮੋਟਰਸਾਈਕਲ ਦੀ ਆਵਾਜ਼ ਆਈ ਨਹੀਂ ਆਈ। ਚਲੋ ਸਿੰਘ, ਚਲੋ ਫਿਰ। ਲਓ ਵੀ ਦੋਸਤੋ, ਟਿਊਸ਼ਨ ਆਪਾਂ ਪੜ੍ਹ ਲਈ ਆ, ਹੁਣ ਆਪਾਂ ਚੱਲਦੇ ਆ ਘਰੇ। ਤੇ ਉਹ ਰਹਿ ਗਏ ਆਹੋ ਚੱਲਦੇ ਯਾਰ ਭਈਆ। ਲਓ ਵੀ ਦੋਸਤੋ, ਹੁਣ ਆਪਾਂ ਚੱਲੇ ਆ ਘਰਾਂ ਨੂੰ। ਮੌਸਮ ਤੁਹਾਨੂੰ ਵਿਖਾ ਦਈਏ, ਕੁਝ ਇਸ ਤਰ੍ਹਾਂ ਦਾ ਆ। ਅਸੀਂ ਹੁਣੇ ਹੁਣੇ ਦੌੜ ਲਾ ਕੇ ਹਟੇ ਆ, ਇਸ ਕਰਕੇ ਸਭ ਦਾ ਹੀ ਆਇਆ। ਚੱਲਦੇ ਆਪਾਂ ਦੋਸਤੋ ਘਰੇ। ਏ ਲੋ ਵੀ ਫਰੈਂਡਸ, ਆਪਣਾ ਇੱਕੋ ਹੀ ਕੰਮ ਹੈ ਦੁੱਧ ਲੈ ਕੇ ਆਉਣ ਦਾ, ਤੇ ਹੁਣ ਟਾਈਮ ਹੋ ਚੁੱਕਿਆ ਦੁੱਧ ਲੈ ਕੇ ਜਾਣ ਦਾ। ਤੇ ਚੱਲ ਮੈਂ ਦੁੱਧ ਲੈਣ ਤੇ ਚਲੋ ਵੀ ਚੱਲਦੇ ਆ ਬਈ ਹੁਣ ਦੁੱਧ ਲੈਣ। ਤੇ ਘਰ ਦੇ ਥੱਲੇ ਹੀ ਨੇ ਮੋਟਰਸਾਈਕਲ ਵੀ ਥੱਲੇ ਆ, ਦੁਕਾਨ ਹੁਣ ਖੁੱਲੀ ਰਹਿੰਦੀ ਆ, ਜਿੰਨੇ ਆਉਣਾ ਸਮਾਨ ਲੈਣ ਆ ਸਕਦਾ ਕੋਈ ਵੀ, ਦੁਕਾਨ ਆਪਣੀ ਖੁੱਲੀ। ਹੁਣ ਆਪਾਂ ਚੱਲਦੇ ਆ ਦੋਸਤੋ, ਦੁੱਧ ਲੈ ਕੇ ਆਈਏ। To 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 to. ਹਾਂਜੀ ਦੱਸੋ। ਹਾਂਜੀ ਦੋਸਤੋ, ਹੁਣ ਆਪਾਂ ਅਹ, ਦੁੱਧ ਦੁੱਧ ਵੀ ਲੈਣ ਦਾ ਸਾਰੀ ਚੰਗੀ ਤਰ੍ਹਾਂ ਵਿਹਲੇ ਹੋ ਗਏ ਤਾਂ ਆਪਾਂ ਹੁਣ ਗੁਰਦੁਆਰੇ ਚੱਲੇ ਆ। ਹਨੇਰਾ ਵੀ ਹੁੰਦਾ ਵਾ ਕੁਛ, ਸੱਤ ਵੱਜ ਗਏ, ਸੱਤ ਵੱਜ ਗਏ, सात बज गए, सात बज गए आठ मिनट हो चुके हैं और हम चले हैं गुरुद्वारे।
ਉਹ ਅੱਜ ਅੱਜ ਆਓ ਵੇ, ਆਸਮਾਨ ਚੈੱਕ ਕਰਾਓ ਜੀ।
ਹੁਣ हम चलते हैं तो आपको बाद में मिलते हैं। बाय बाय दोस्तों। ਤਿੰਨ paper, ਦੋ paper ਹੋ ਗਿਆ ਤੇ ਆ ਤੀਜਾ paper ਹੋਣ ਵਾਲਾ ਸਵੇਰੇ। ਲਓ ਵੀ ਦੋਸਤੋ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਹਾਂ ਘਰਾਂ ਨੂੰ। ਤੇ ਮੈਂ ਕਿਹਾ ਆਹ ਵੇਖ ਉੱਲੂ, ਲੋਕੀ ਕਹਿੰਦੇ ਇੱਥੇ ਉੱਲੂ ਨਹੀਂ, ਆਡੇ ਉੱਲੂ ਵੇਖੋ ਕਿੰਨੇ। ਇੱਕ ਆਹ ਉੱਲੂ ਆਹ ਵੇਖ ਆ ਲੈ। ਹਾਂਜੀ, ਹੁਣ ਚਲੀਏ ਗਏ। ਇੱਕ ਅੱਧਾ ਹੋਰ ਵੀ ਹੋਣਾ, ਰੁਕ ਜਾ। ਹੋ ਰਿਆ, ਹੋ ਰਿਆ, ਹੋ ਰਿਆ ਏ। ਇੱਕ ਆ ਉੱਲੂ, ਹਾਂ, ਤੇ ਇੱਕ ਆ। क्या बात है ਇਹ ਦੋਸਤੋ ਘਰਾਂ ਨੂੰ। ਲੋ ਵੀ ਦੋਸਤੋ, ਹੁਣ ਮੈਂ ਆ ਚੁੱਕਿਆ ਘਰ ਦੇ ਘਰ ਆ ਗਏ। ਬਸ ਇੱਕੋ ਹੀ ਕੰਮ ਆਪਣਾ ਪਰਨਾ ਲਾਉਣਾ ਹੈ। ਤੁਹਾਨੂੰ ਮਿਲਦਾ ਨੈਕਸਟ vlog ਦੇ ਵਿੱਚ। ਨਾ ਨਾ ਇਹਦਾ vlog ਹੋਇਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ guys. Bye bye, tata and see you. ਓਏ ਹੋਏ ਹੋਏ।